ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜਾ ਵੀ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਪੱਠਿਆਂ ਦੀ ਕੁਆਲਿਟੀ। ਸੱਜਣੋ, ਤੁਹਾਨੂੰ ਪਤਾ ਹੀ ਹੈ ਕਿ ਬਾਈ ਜੀ ਕੀ ਚੀਜ਼ ਨੇ, ਨਿਰੀਆਂ ਅੱਗ ਦੀਆਂ ਲਾਟਾਂ ਨੇ ਮੇਰਾ ਭਰਾ, ਲਾਟਾਂ ਚੈੱਕ ਕਰੋ ਜੀ। ਪਿਓਰ ਬਾਈ ਜੀ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੇ ਘਰ ਦੇ ਚੂਕ ਬੱਚੇ ਤੁਹਾਡੇ ਲਈ ਆਪਾਂ ਲੈ ਕੇ ਆ ਚੁੱਕੇ ਹਾਂ ਬਾਈ ਜੀ। ਚੈੱਕ ਕਰੋ, ਦੇਖੋ ਝੋਟੇ ਕਿਵੇਂ ਖੜਦੇ, ਹਿੱਕਾਂ ਤਾਣ ਕੇ ਅੱਧਾ ਇੰਚੀ ਮੋਢੇ ਰੱਖਦੇ ਬਾਹਰ, ਚੈੱਕ ਕਰ ਲਓ। ਠੀਕ ਹੈ ਜੀ, ਮੋਢੇ ਤਾਂ ਇਹਨਾਂ ਦੇ ਮੈਂ ਬਾਹਰ ਫੜ ਕੇ ਖਿੱਚਣ ਹੋ ਰਿਹਾ ਮੇਰਾ ਭਰਾ। ਬਾਈ ਜੀ, ਜਿਹੜੀ ਬਲੱਡ ਲਾਈਨ ਹੁੰਦੀ ਨਾ, ਉਹ ਆਪ ਹੀ ਦੱਸ ਦਿੰਦੇ ਹਾਂ ਵੀ ਸਾਡੇ ਵਿੱਚ ਵਾਕਈ ਕੋਈ ਗੁਣ ਹੈਗਾ ਆ। ਠੀਕ ਹੈ, ਬਾਕੀ ਬੰਦੇ ਦੇ ਵਿੱਚ ਵੀ ਗੁਣ ਹੋਵੇ ਮੇਰਾ ਵੀਰ ਉਡਾਉਣ ਦਾ, ਤੇ ਮੈਂ ਕਹਿੰਦਾ ਭਰਾ ਕਿਆ ਹੀ ਬਾਤ ਹੈ, ਪੂਰੀ ਬੱਲੇ ਬੱਲੇ ਕਰਾਉਣਗੇ, ਬੱਲੇ ਬੱਲੇ। ਜੇਕਰ ਚੰਗੀ ਸਾਂਭ, ਵਧੀਆ ਦਾਣਾ ਪਾਣੀ, ਠੀਕ ਹੈ ਜੀ, ਤੇ ਚੰਗਾ ਤੁਹਾਡਾ ਕਬੂਤਰਬਾਜੀ ਦੇ ਵਿੱਚ ਦਿਮਾਗ ਹੈਗਾ ਆ, ਤਾਂ ਤੁਹਾਨੂੰ ਪਤਾ ਹੀ ਆ ਮੇਰਾ ਭਰਾ, ਰਿਜ਼ਲਟ ਤੁਹਾਨੂੰ ਓਕੇ ਮਿਲੇਗਾ। ਠੀਕ ਹੈ, ਜਿਹਨੂੰ ਕਹਿੰਦੇ ਨਾ ਓਕੇ ਦੀ ਰਿਪੋਰਟ, ਉਹ ਚੀਜ਼ ਤੁਹਾਨੂੰ ਮਿਲੇਗੀ ਮੇਰਾ ਵੀਰ। ਬਾਕੀ ਚੈੱਕ ਕਰੋ ਤੁਸੀਂ ਆਪਣੇ ਬੱਚਿਆਂ ਨੂੰ ਤੇ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਅੱਜ ਵਾਲੇ ਬੱਚੇ ਮੇਰੇ ਸਾਰੇ ਸੱਜਣਾਂ ਨੂੰ ਕਿੱਦਾਂ ਦੇ ਲੱਗੇ। ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਜੀ ਜਮਾਂ ਸਾਵੇਂ ਕਬੂਤਰਾਂ ਦੇ ਆਪਣੇ ਬੱਚੇ ਆ, ਬਿਲਕੁਲ ਸੱਜਣੋ ਸਿਲੈਕਟ ਜੋੜੀਆਂ ਦੇ ਬੱਚੇ। ਬਾਕੀ ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਬੱਚਿਆਂ ਦੀ ਮੇਰਾ ਭਰਾ ਸ਼ਕਲ ਅਕਲ ਪਲੱਸ ਸੱਜਣੋ ਸਟੈਂਡਿੰਗ ਪੋਜੀਸ਼ਨ ਵੇਖ ਕੇ ਅੰਦਾਜ਼ਾ ਹੋ ਜਾਏਗਾ। ਚੈੱਕ ਕਰ ਲਓ ਜੀ ਵੀਰੇ, ਕਈਆਂ ਦੇ ਪੈਰਾਂ ਵਿੱਚ ਆਪਾਂ ਠੱਲਾਂ ਪਾ ਵੀ ਦਿੰਦੇ ਆ, ਕਈਆਂ ਦੇ ਨਹੀਂ ਵੀ ਪਾਈਆਂ ਜਾਂਦੀਆਂ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰ ਲਓ ਤੁਸੀਂ ਆਪਣੇ ਬੱਚਿਆਂ ਨੂੰ, ਠੀਕ ਹੈ, ਤੇ ਮੇਰਾ ਭਰਾ ਦੱਸਿਓ ਫਿਰ ਕਿੱਦਾਂ ਦੇ ਲੱਗੇ ਬੱਚੇ। ਤੇ ਆਜੋ ਵੀ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਬਣੇ ਰਹੋ ਮੇਰਾ ਭਰਾ ਲਾਸਟ ਤੱਕ, ਬਗੈਰ ਸਕਿੱਪ ਕਰਦੇ ਆਪਣੀ ਵੀਡੀਓ ਵੇਖਿਓ। ਬਾਕੀ ਭਰਾਵਾਂ ਦਾ ਦਿਲੋਂ ਧੰਨਵਾਦ, ਆਪਾਂ ਨੂੰ ਇੰਨਾ ਪਿਆਰ ਕਰਦੇ ਨੇ, ਠੀਕ ਹੈ ਜੀ। ਤੇ ਜਿਹੜੇ ਭਰਾ ਕੋਈ ਹੋਰ ਬਾਈ ਕੋਈ ਗਲਤ ਕਮੈਂਟ ਕਰਦਾ ਜਾਂ ਮੇਰੇ ਨਾਲੋਂ ਪਹਿਲਾਂ ਉਹ ਸੱਜਣ ਉਸ ਬੰਦੇ ਨੂੰ ਰਿਪਲਾਈ ਕਰ ਦਿੰਦੇ ਨੇ, ਉਹਨਾਂ ਭਰਾਵਾਂ ਦਾ ਵੀ ਯਾਰ ਦਿਲੋਂ ਧੰਨਵਾਦ ਆ ਮੇਰਾ ਭਰਾ, ਤੁਸੀਂ ਆਪਾਂ ਨੂੰ ਇੰਨੀ ਸਪੋਰਟ ਕਰਦੇ ਹੋ, ਠੀਕ ਹੈ। ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ। ਬਾਈ ਜੀ ਚੈੱਕ ਕਰੋ ਜੀ ਆਪਣੇ ਬੱਚਿਆਂ ਦੀ ਕੁਆਲਿਟੀ ਮੇਰਾ ਭਰਾ, ਕੱਦ ਕਾਠ ਚੈੱਕ ਕਰੋ ਜੀ ਇਹਨਾਂ ਦਾ, ਠੀਕ ਹੈ ਜੀ। ਪੂਰੇ ਬਾਈ ਜੀ ਸਾਨ੍ਹਾਂ ਵਾਂਗੂ ਬੱਚੇ ਆਹ ਤਿਆਰ ਹੋਏ ਨੇ, ਚੈੱਕ ਕਰ ਲਓ ਕੱਦ ਕਾਠ ਦੇ ਬਾਈ ਜੀ, ਪੂਰੇ ਉੱਚੇ ਲੰਮੇ ਫੱਬਦੇ ਨੇ ਬੱਚੇ ਕਿ ਹਾਂ ਵੀ ਪਤਾ ਲੱਗਦਾ ਹੱਥ ਦੇ ਵਿੱਚ ਸੱਜਣੋ ਕੋਈ ਚੀਜ਼ ਆਈ ਆ, ਠੀਕ ਹੈ ਜੀ। ਪਿਓਰ ਬਾਈ ਜੀ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੇ ਬਾਈ ਜੀ ਬਿਲਕੁਲ ਸਿਲੈਕਟ ਜੋੜਿਆਂ ਦੇ ਬੱਚੇ ਨੇ। ਮੈਂ ਕਹਿੰਦਾ ਬੱਚਿਆਂ ਨੂੰ ਜਿੰਨਾ ਮਰਜ਼ੀ ਉਡਾ ਲਿਓ ਮੇਰਾ ਵੀਰ। ਆ ਬਾਈ ਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਕੱਚੀਆਂ ਪੀਲੀਆਂ ਅੱਖਾਂ ਦੇ ਬੱਚੇ ਆਹ ਬਣਨਗੇ, ਹੋ ਸਕਦਾ ਚਿੱਟੀਆਂ ਦੇ ਵੀ ਬਣ ਜਾਣ ਤੇ ਜਾਂ ਕੱਚੀਆਂ ਪੀਲੀਆਂ ਅੱਖਾਂ ਦੇ ਬਣ ਜਾਣ, ਠੀਕ ਹੈ ਜੀ। ਕੱਦ ਕਾਠ ਚੈੱਕ ਕਰ ਲਓ, ਬਿਲਕੁਲ ਚਿੱਟਾ ਸਫੈਦ, ਹਿੱਕ ਹਲਕੀ ਜਿਹੀ ਲਾਲ ਤੇ ਬਾਈ ਜੀ ਪਿੱਛੋਂ ਇਹਦੀ ਹਲਕੀ ਜਿਹੀ ਗਿੱਚੀ ਲਾਲ ਆ, ਝਾੜ ਕੇ ਜਮਾਂ ਚਿੱਟਾ, ਠੀਕ ਹੈ ਜੀ। ਔਰ ਬਾਈ ਜੀ ਸੱਪ ਸਰਾ ਬੱਚਾ ਆ ਥੋੜਾ ਇਹ, ਚੈੱਕ ਕਰ ਲਓ, ਥੋੜੀ ਜਿਹੀ ਕੱਸ ਮਾਰਦਾ ਖੜ ਕੇ, ਠੀਕ ਹੈ ਨਾ। ਬਾਕੀ ਤੁਸੀਂ ਚੈੱਕ ਕਰ ਹੀ ਲਿੱਤੀ ਸਟੈਂਡਿੰਗ ਪੋਜੀਸ਼ਨ ਤੇ ਆ ਸੱਜਣੋ ਬੱਚੇ ਆਪਣੇ ਦਾ ਪੱਲਾ ਜੀ। ਆ ਪੱਲਿਆਂ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡੇ ਚੌੜੇ ਚੌੜੇ ਨਿੱਘਰ ਪੱਲਿਆਂ ਦੇ ਆਪਣੇ ਆਹ ਬੱਚੇ ਆ, ਠੀਕ ਹੈ ਜੀ। ਬਾਕੀ ਬੱਚਿਆਂ ਦੀ ਪਲਵਾਈ ਤੁਹਾਡੇ ਸਾਹਮਣੇ ਆ ਜੀ, ਕਿਉਂਕਿ ਤੁਹਾਨੂੰ ਪਤਾ ਜਿਹਦੇ ਮੋਢਿਆਂ 'ਤੇ ਜਾਣਾ ਮੇਰਾ ਭਰਾ ਉਹੀ ਕਬੂਤਰ ਉੱਡਦਾ ਆ। ਤੇ ਆਹ ਸੱਜਣੋ ਅਗਲਾ ਪੱਲਾ ਬੱਚੇ ਦਾ ਚੈੱਕ ਕਰ ਲਓ ਮੇਰਾ ਭਰਾ ਵੀਰੇ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ, ਬੱਚੇ ਆਹ ਜਾਂਦੇ ਨਹੀਂ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬੰਦ ਜੋੜਾਂ ਦੇ ਬੱਚੇ ਆ। ਠੀਕ ਹੈ ਜੀ। ਸੱਜਣੋ ਜਿਹੜੀ ਚੀਜ਼ ਆਪਣੇ ਘਰ ਦੀ ਹੁੰਦੀ ਘਰ ਦੀ ਕਹਿ ਕੇ ਦੇਈਦੀ ਆ, ਬਾਹਰ ਦੀ ਹੁੰਦੀ ਉਹ ਭਰਾ ਬਾਹਰਲੀ ਕਹਿ ਕੇ ਦੇਈਦੀ ਆਪਾਂ। ਆਹ ਚੈੱਕ ਕਰ ਲਓ ਜੀ, ਜਮਾਂ ਟੇਪਰ ਦੇ ਵਿੱਚ ਸਿਰ ਇਸ ਬੰਨੇ ਵੀ ਬੱਚਾ ਚੈੱਕ ਕਰ ਲਓ, ਦੇਖੋ ਜੀ ਕਿਆ ਹੀ ਬਾਤ ਹੈ। ਤੇ ਆਹ ਸੱਜਣੋ ਆਪਣਾ ਪਹਿਲਾ ਬੱਚਾ ਸੀ ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ, ਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਬਣੇ ਰਹੋ। ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਬਾਈ ਜੀ ਚੈੱਕ ਕਰੋ ਆਪਣੇ ਬੱਚੇ ਦੀ ਕੁਆਲਿਟੀ, ਸੇਮ ਬਾਈ ਜੀ ਉਹੋ ਜਿਹਾ ਹੀ ਬੱਚਾ, ਇੱਕੋ ਝੋਲੀ ਦੇ ਮੇਰਾ ਭਰਾ ਦੋਨੇ ਆਹ ਸਗੇ ਭਰਾ ਨੇ। ਠੀਕ ਹੈ ਜੀ। ਕੱਦ ਕਾਠ ਮੇਰਾ ਭਰਾ ਚੈੱਕ ਕਰ ਲਓ, ਸੇਮ ਬਾਈ ਜੀ ਉਸੇ ਬੱਚੇ ਵਾਂਗੂ, ਹਲਕੀ ਜੀ ਅੱਗਿਓਂ ਪੋਟਾ ਲਾਲ ਤੇ ਬਾਈ ਜੀ ਹਲਕੀ ਜੀ ਗਿੱਚੀ ਪਿੱਛੋਂ ਲਾਲ ਆ ਜੀ ਬੱਚੇ ਦੀ, ਆਹ ਚੈੱਕ ਕਰ ਲਓ। ਠੀਕ ਹੈ ਜੀ। ਬਾਕੀ ਬੱਚਿਆਂ ਦੀ ਪਲਵਾਈ ਤੁਹਾਡੇ ਸਾਹਮਣੇ ਸੱਜਣੋ, ਬਿਲਕੁਲ ਟੇਪਰ ਦੇ ਵਿੱਚ ਸਿਰ। ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੀ ਦੀ ਅੱਖ ਆ ਜੀ, ਚੈੱਕ ਕਰ ਲਓ, ਹੋ ਸਕਦਾ ਚਿੱਟੀਆਂ ਜਾਂ ਬਾਈ ਜੀ ਕੱਚੀਆਂ ਪੀਲੀਆਂ ਅੱਖਾਂ ਦੇ ਬੱਚੇ ਆਪਣੇ ਆਹ ਬੰਨ੍ਹਗੇ। ਠੀਕ ਹੈ। ਤੇ ਬਾਡੀ ਸਟਰਕਚਰ ਤੁਸੀਂ ਚੈੱਕ ਕਰ ਲਓ, ਕੱਦ ਕਾਠ ਦੇਖੋ ਜੀ। ਮੈਂ ਕਹਿੰਦਾ ਬਾਈ ਜੀ ਪੂਰੀ ਸਿਰਾ ਗੱਲਬਾਤ ਆ, ਬੱਚਿਆਂ ਨੂੰ ਜਿੰਨਾ ਮਰਜ਼ੀ ਉਡਾ ਲਿਓ ਮੇਰਾ ਭਰਾ। ਠੀਕ ਹੈ ਜੀ। ਫੁੱਲ ਬਟਾ ਫੁੱਲ ਉਡਾਨ ਦੀ ਆਪਣੀ ਗਰੰਟੀ ਰਹੇਗੀ, ਚੈੱਕ ਕਰ ਲਓ। ਠੀਕ ਹੈ ਜੀ। ਬਾਕੀ ਆਪਣਾ ਬੱਚਾ ਤੁਸੀਂ ਇਸ ਬੰਨੇ ਚੈੱਕ ਕਰ ਸਕਦੇ ਹੋ। ਤੇ ਬਾਕੀ ਹੱਥ 'ਚ ਆ ਕੇ ਨਾ ਬੱਚੇ ਥੋੜ੍ਹਾ ਜਿਹਾ ਜ਼ੋਰ ਲਾਉਂਦੇ ਨੇ। ਤੇ ਆਹ ਸੱਜਣੋ ਬੱਚੇ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਸੱਜਣੋ, ਬਿਲਕੁਲ ਕੋਰੇ ਬੱਚੇ ਨੇ, ਜਿਹੜੀ ਮਰਜ਼ੀ ਢਾਂਗੀ ਤੇ ਲਾਉਣੇ ਢਾਂਗੀ ਤੇ ਲਾ ਲਓ, ਛੱਤ ਤੇ ਲਾਉਣੇ ਛੱਤ ਤੇ ਲਾ ਲਓ ਮੇਰਾ ਭਰਾ, ਉੱਡਣ ਦੀ ਆਪਣੀ ਫੁੱਲ ਗਾਰੰਟੀ ਰਹੇਗੀ ਜੇ ਤੁਸੀਂ ਇਹਨਾਂ ਦੀ ਚੰਗੀ ਸਾਂਭ ਕਰੋਗੇ। ਠੀਕ ਹੈ ਜੀ। ਬਾਕੀ ਮਿਹਨਤ ਤੁਹਾਡੀ ਦੀ ਗਾਰੰਟੀ ਮੈਂ ਲੈ ਨਹੀਂ ਸਕਦਾ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਠੀਕ ਹੈ। ਬਾਕੀ ਯਾਰ ਤੁਹਾਡਾ ਭਰਾਵਾਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ। ਠੀਕ ਹੈ ਜੀ। ਬੰਦੇ ਆਪਾਂ ਨੂੰ ਇੱਕ ਕਮੈਂਟ ਕੀਤਾ ਤੇ ਮੇਰਾ ਵੀਰ ਪਤਾ ਨਹੀਂ ਕਿੰਨੇ ਬੰਦਿਆਂ ਨੇ ਉਸ ਬੰਦੇ ਨੂੰ, ਠੀਕ ਹੈ ਜੀ, ਮੇਰੇ ਵੱਲੋਂ ਰਿਪਲਾਈ ਯਾਨੀ ਕਿ ਕਰਤਾ। ਠੀਕ ਹੈ ਜੀ। ਇਹ ਸਭ ਮੇਰਾ ਭਰਾ ਤੁਹਾਡਾ ਪਿਆਰ ਆ ਜੀ। ਠੀਕ ਹੈ। ਤੁਹਾਡੇ ਕਰਕੇ ਮੇਰਾ ਵੀਰ ਅੱਜ ਆਪਾਂ ਇੱਥੇ ਆ। ਠੀਕ ਹੈ। ਮੈਨੂੰ ਤਾਂ ਚਲੋ ਫਿਰ ਵੀ ਇੰਨਾ ਕੁਛ ਕਹਿਣ ਦੀ ਲੋੜ ਨਹੀਂ ਪਈ, ਬਾਕੀ ਜਿਹੜੇ ਸਾਡੇ ਵੀਰ ਸਾਡੇ ਨਾਲ ਖੜ੍ਹਦੇ ਨੇ, ਠੀਕ ਹੈ ਜੀ, ਉਸ ਬੰਦੇ ਨੂੰ ਰਿਪਲਾਈ ਮੇਰੇ ਸਾਰੇ ਭਰਾਵਾਂ ਨੇ ਕੀਤਾ, ਤਾਂ ਉਹਨਾਂ ਦਾ ਦਿਲੋਂ ਧੰਨਵਾਦ ਬਾਈ ਜੀ। ਆਹ ਵੀਰੇ ਆਪਣਾ ਦੂਸਰਾ ਬੱਚਾ ਸੀ ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਬੱਚੇ ਇਹ ਛੱਡ ਕੇ ਵਿਖਾਉਣਾ। ਬਾਕੀ ਸਟੈਂਡਿੰਗ ਪੋਜੀਸ਼ਨ ਤੁਸੀਂ ਦੁਬਾਰਾ ਤੋਂ ਇਹਨਾਂ ਦੀ ਕਰ ਸਕਦੇ ਹੋ ਚੈੱਕ। ਡਿਲੀਵਰੀ ਇਹਨਾਂ ਦੀ ਬਾਈ ਜੀ ਆਲ ਪੰਜਾਬ ਆ, ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ। ਤੇ ਸਟੈਂਡਿੰਗ ਪੋਜੀਸ਼ਨ ਮਾੜੀ ਜੀ ਦੁਬਾਰਾ ਤੋਂ ਚੈੱਕ ਕਰ ਲਓ। ਮੈਂ ਕਹਿੰਦਾ ਬਾਈ ਜੀ ਭੁੱਖ ਲੱਥਦੀ ਬੱਚਿਆਂ ਨੂੰ ਦੇਖ ਕੇ। ਦੇਖੋ ਯਾਰ ਕਿੱਡਾ ਸੋਹਣਾ ਕੱਦ ਕਾਠ, ਰੰਗ ਰੂਪ, ਸ਼ਕਲ ਅਕਲ ਮਹਾਰਾਜ ਨੇ ਇਹਨਾਂ ਬੱਚਿਆਂ ਨੂੰ ਦਿੱਤੀ ਹੈ ਜੀ। ਠੀਕ ਹੈ। ਹੁਣ ਜੇ ਇਹੋ ਜਿਹੇ ਬੱਚੇ ਨਾ ਉੱਡਣ ਮੇਰਾ ਭਰਾ ਬੰਦਿਆਂ ਤੋਂ, ਫਿਰ ਤਾਂ ਆਪਾਂ ਕੀ ਹੀ ਕਰ ਸਕਦੇ ਹਾਂ ਮੇਰਾ ਵੀਰ, ਹੈ ਨਾ। ਚੈੱਕ ਕਰ ਲਓ, ਇਹੋ ਜਿਹੇ ਬੱਚੇ ਆ, ਛੋਟੇ ਜਵਾਕ ਨੂੰ ਵੀ ਆਪਾਂ ਦੇ ਦਈਏ ਨਾ ਮੇਰਾ ਵੀਰ, ਉਹ ਵੀ ਪੂਰੀ ਯਾਨੀ ਕਿ ਬੱਲੇ ਬੱਲੇ ਕਰਾ ਦੇਗਾ। ਬਾਕੀ ਸੱਜਣੋ ਦੱਸਿਓ ਜ਼ਰੂਰ ਕਿੱਦਾਂ ਦੇ ਲੱਗੇ ਆਪਣੇ ਅੱਜ ਵਾਲੇ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਬੱਚੇ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਦੇ ਬਾਈ ਜੀ ਬਲੱਡ ਲਾਈਨ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।